ਸੋ ਸਿੱਖ ਸਿਧਾਂਤ ਦੀ ਇਹ ਵਿਸ਼ੇਸ਼ਤਾਈ ਹੈ ਕਿ ਗੁਰਗਿਆਨ ਜਦੋਂ ਪਕੜ ਵਿੱਚ ਆ ਜਾਂਦਾ ਹੈ, ਤਦੋਂ ਇੱਕ ਨਵੇਂ ਰਾਹ ਦੀ ਪੈੜ ਮਿਲਦੀ ਹੈ, ਜੋ ਆਤਮਿਕ ਤ੍ਰਿਪਤੀ ਦੀ ਲਖਾਇਕ ਹੈ। ਇੱਥੇ ਪਹੁੰਚ ਕੇ ਵਿਕਾਰਾਂ ਦਾ ਡਰ ਨਹੀਂ ਰਹਿ ਜਾਂਦਾ। 72 ਘਰ ਇੱਕ ਪੁਰਖ ਸਮਾਇਆ, ਉਨ ਦੀਆ ਨਾਮ ਲਿਖਾਈ, ਧਰਮ ਰਾਏ ਕਾ ਦਫ਼ਤਰ ਸੋਧਿਆ, ਬਾਕੀ ਰਿਜ਼ਮ ਨਾ ਕਾਈ। ਸੂਹੀ ਕਬੀਰ ਜੀ, ਪੰਨਾ 793। ਮੈਂ ਆਪਣੇ ਗੁਰੂ ਅੱਗੇ ਪੁਕਾਰ ਕੀਤੀ ਤਾਂ ਉਸਨੇ ਮੈਨੂੰ ਉਸ ਪਰਮਾਤਮਾ ਦੇ ਗੁਣਾਂ ਨੂੰ ਰਾਹਦਾਰੀ ਵਜੋਂ ਲਿਖ ਦਿੱਤਾ, ਜੋ 72 ਘਰ ਸਰੀਰ ਦੇ ਅੰਦਰ ਹੀ ਮੌਜੂਦ ਹਨ। ਸਤਿਗੁਰੂ ਦੀ ਇਸ ਮਿਹਰ ਦਾ ਸਦਕਾ ਜਦੋਂ ਵਰਤਮਾਨ ਜੀਵਨ ਵਿੱਚ ਧਰਮਰਾਜ ਦੇ ਦਫ਼ਤਰ ਨੇ, ਭਾਵ ਸੱਚ ਰੂਪੀ ਗੁਣਾਂ ਨੇ ਪੜਤਾਲ ਕੀਤੀ ਤਾਂ ਮੇਰੇ ਜ਼ਿੰਮੇ ਰਤਾ ਵੀ ਦੇਣਾ ਨਾ ਨਿਕਲਿਆ, ਭਾਵ ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰੋਂ ਕੁਕਰਮਾਂ ਦਾ ਲੇਖਾ ਉੱਕਾ ਹੀ ਮੁੱਕ ਗਿਆ। ਵਰਤਮਾਨ ਜੀਵਨ ਦੀਆਂ ਗੱਲਾਂ ਕਰਦਿਆਂ, ਗੁਰਗਿਆਨ ਦੀ ਸਮਝ ਨੂੰ ਸਿਰਮੌਰਤਾ ਦਿੰਦਿਆਂ ਕਬੀਰ ਸਾਹਿਬ ਜੀ ਕਹਿ ਰਹੇ ਹਨ ਕਿ ਮੇਰੇ ਪਾਸ ਔਗਣਾਂ ਵਾਲਾ ਕੋਈ ਵੀ ਲੇਖਾ ਨਹੀਂ ਹੈ, ਇਸ ਲਈ ਮੈਂ ਰੱਬੀ ਕਾਨੂੰਨ ਸੱਚ ਦੇ ਸਾਹਮਣੇ ਨਿਸੰਗ ਖੜਾ ਹਾਂ। ਝੋਨੇ ਦੇ ਦਾਣਿਆਂ ਵਿੱਚੋਂ ਚੌਲ ਪ੍ਰਾਪਤ ਕਰਨੇ ਹਨ ਤਾਂ ਉਹਨਾਂ ਨੂੰ ਪਹਿਲਾਂ ਉਖਲੀ ਵਿੱਚ ਪਾ ਕੇ ਛੱਡਣਾ ਪੈਂਦਾ ਹੈ, ਮੋਹਲੀ ਦੀਆਂ ਸੱਟਾਂ ਮਾਰਨੀਆਂ ਪੈਂਦੀਆਂ ਹਨ, ਤਾਂ ਫਿਰ ਉੱਪਰਲਾ ਛਿਲਕਾ ਲਹਿ ਜਾਏ, ਤਾਂ ਕਿ ਉੱਪਰਲਾ ਛਿਲਕਾ ਲਹਿ ਜਾਏ, ਜਿਸ ਨਾਲ ਚੰਗੇ ਚੌਲਾਂ ਦੀ ਪ੍ਰਾਪਤੀ ਹੋ ਸਕੇ। ਇੰਜ ਹੀ ਸਾਡੇ ਮਨ ਵਿੱਚ ਚੰਗੇ ਗੁਣ ਤਾਂ ਪਏ ਹੋਏ ਹਨ, ਪਰ ਉਹਦੇ ਗਿਆਨ ਰੂਪੀ ਮੋਹਲੀ ਦੀਆਂ ਸੱਟਾਂ ਖਾਣੀਆਂ ਪੈਣਗੀਆਂ। ਕਬੀਰ ਸਾਹਿਬ ਦਾ ਬੜਾ ਪਿਆਰਾ ਵਾਕ ਹੈ, ਕਬੀਰ ਚਾਵਲ ਕਾਰਣੇ ਧੁਖ ਕੋ ਮੋਹਲੀ ਲਾਏ, ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ। ਵਾਰ ਰਾਮਕਲੀ, ਸ਼ਲੋਕ ਮਹੱਲਾ ਪੰਜਵਾਂ, ਪੰਨਾ 965। ਮਨੁੱਖੀ ਸੁਭਾਅ ਰੂਪੀ ਚੌਲਾਂ ਦੇ ਗੁਣਾਂ ਦੁਆਲੇ ਕਬੀਰ ਚਾਵਲ ਕਾਰਣੇ ਵਿਕਾਰਾਂ ਦੀ ਤਹਿ ਚੜ੍ਹੀ ਹੋਈ ਹੈ, ਜਿਸ ਨੂੰ ਗੁਰ ਗਿਆਨ ਦੀਆਂ ਸੱਟਾਂ ਰਾਹੀਂ ਧੁਖ ਕੋ ਮੋਹਲੀ ਲਾਏ ਉਤਾਰਿਆ ਜਾ ਸਕਦਾ ਹੈ। ਬੱਚਾ ਘਰੋਂ ਗੁਰਦੁਆਰੇ ਆਉਣ ਦੀ ਬਜਾਏ ਭੱਸ ਖੇਹ ਖਾਣ ਲਈ ਤੁਰ ਜਾਏ ਤਾਂ ਘਰਦਿਆਂ ਨੇ ਤਾਂ ਹੁਣ ਪੁੱਛਣਾ ਹੀ ਆ ਕਿ ਬੱਚਿਆ, ਤੈਨੂੰ ਤਾਂ ਗੁਰਦੁਆਰੇ ਭੇਜਿਆ ਸੀ, ਤੂੰ ਕਿੱਥੇ ਚਲਾ ਗਿਆ? ਇਸੇ ਤਰ੍ਹਾਂ ਹੀ ਸੰਗ ਕੁਸੰਗੀ ਬੈਸਤੇ ਤਾਂ ਸੱਚ ਰੂਪੀ ਕੁਦਰਤੀ ਨਿਯਮਾਵਲੀ ਨੂੰ ਪੁੱਛਣ ਦਾ ਇਹ ਅਧਿਕਾਰ ਹੈ, ਭਲਿਆ, ਇਹ ਜੋ ਤੂੰ ਕਰਮ ਕਰ ਰਿਹਾ ਏ, ਇਹਦਾ ਤੈਨੂੰ, ਤੇਰੇ ਸਮਾਜ ਨੂੰ, ਤੇਰੇ ਪਰਿਵਾਰ ਨੂੰ ਕੋਈ ਲਾਭ ਵੀ ਹੈ? ਤਾਂ ਪੁੱਛੇ ਧਰਮਰਾਏ। ਵਿਕਾਰੀ ਬੰਦੇ ਨੂੰ ਸੱਚ ਦੇ ਸਾਹਮਣੇ ਸ਼ਰਮਸ਼ਾਰ ਹੋਣਾ ਪੈਂਦਾ ਹੈ।
ਧਰਮਰਾਜ ਦੇ ਸਾਹਮਣੇ ਹੋਣ ਤੋਂ ਮੁਰਾਦ ਹੈ ਸੱਚ ਦੇ ਸਾਹਮਣੇ ਹੋਣਾ, ਜਿਹਾ ਕਿ ਬੜਾ ਪਿਆਰਾ ਫਰਮਾਨ ਹੈ, ਪ੍ਰੇਤ ਪਿੰਜਰ ਮੈਂ ਦੂਖ ਘਨੇਰੇ, ਨਰਕ ਪਚੇ ਅਗਿਆਨ ਅੰਧੇਰੇ। ਧਰਮ ਰਾਏ ਕੀ ਬਾਕੀ ਲੀਜੈ, ਜਿਨ ਹਰ ਕਾ ਨਾਮ ਵਿਸਾਰਾ ਹੇ। ਮਾਰੂ ਮਹੱਲਾ ਪਹਿਲਾ ਪੰਨਾ 1029। ਜਿਹੜੇ ਜੀਵ ਪ੍ਰਭੂ ਦੇ ਗੁਣਾਂ ਨੂੰ ਨਹੀਂ ਸਮਝਦੇ, ਭਾਵ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ, ਮਾਨੋ ਇਸੇ ਜੀਵਨ ਦੇ ਵਿੱਚ ਹੀ ਪ੍ਰੇਤ ਜੂਨ ਹਨ। ਉਹਨਾਂ ਦੇ ਇਹ ਮਨੁੱਖਾ ਸਰੀਰ ਵੀ ਪ੍ਰੇਤਾਂ ਔਗਣਾਂ ਦੇ ਰਹਿਣ ਲਈ ਪਿੰਜਰ ਹੀ ਹਨ। ਇਹਨਾਂ ਪ੍ਰੇਤਾਂ ਪਿੰਜਰਾਂ ਵਿੱਚ ਭਾਵ ਔਗਣਾਂ ਕਰਕੇ ਉਹ ਬੇਅੰਤ ਦੁੱਖ ਸਹਿੰਦੇ ਹਨ। ਅਗਿਆਨਤਾ ਦੇ ਹਨੇਰੇ ਵਿੱਚ ਪੈ ਕੇ ਉਹ ਆਤਮਿਕ ਮੌਤ ਦੇ ਨਰਕ ਵਿੱਚ ਖੁਆਰ ਹੁੰਦੇ ਹਨ। ਜਿਸ ਮਨੁੱਖ ਨੇ ਪ੍ਰਮਾਤਮਾ ਦੇ ਗੁਣ, ਰੱਬੀ ਨਿਯਮਾਵਲੀ, ਗੁਰ ਗਿਆਨ ਦੀ ਆਤਮਿਕ ਸੂਝ ਨੂੰ ਭੁਲਾ ਦਿੱਤਾ ਹੈ, ਉਸ ਦੇ ਸਿਰ ਤੇ ਵਿਕਾਰਾਂ ਦਾ ਕਰਜ਼ਾ ਚੜ੍ਹਦਾ ਜਾਂਦਾ ਹੈ। ਉਹ ਮਨੁੱਖ ਧਰਮਰਾਜ ਦਾ ਕਰਜ਼ਾਈ ਹੋ ਜਾਂਦਾ ਹੈ। ਉਸ ਪਾਸੋਂ ਧਰਮਰਾਜ ਦੇ ਇਸ ਕਬਜ਼ੇ ਦੀ ਵਸੂਲੀ ਕੀਤੀ ਹੀ ਜਾਣੀ ਚਾਹੀਦੀ ਹੈ, ਭਾਵ ਵਿਕਾਰਾਂ ਦੇ ਕਾਰਨ ਉਸ ਨੂੰ ਦੁੱਖ ਸਹਾਰਨੇ ਹੀ ਪੈਂਦੇ ਹਨ। ਅਗਿਆਨਤਾ ਵਿੱਚ ਰਹਿਣ ਵਾਲਾ ਆਤਮਿਕ ਮੌਤ ਨੂੰ ਸਹੇੜ ਕੇ ਬੈਠ ਜਾਂਦਾ ਹੈ, ਜਿਸ ਨੂੰ ਜਿਉਂਦਿਆਂ ਹੀ ਨਰਕ ਦਾ ਨਾਂ ਦਿੱਤਾ ਗਿਆ ਹੈ। ਨਰਕ ਪਚੇ ਅਗਿਆਨ ਅੰਧੇਰੇ, ਕਿਉਂਕਿ ਪ੍ਰਮਾਤਮਾ ਦੇ ਗੁਣਾਂ ਨੂੰ ਨਹੀਂ ਸਮਝਿਆ। ਜਿਨ ਹਰ ਕਾ ਨਾਮ ਵਿਸਾਰਾ ਹੈ, ਫਿਰ ਸੱਚ ਨੂੰ ਅਧਿਕਾਰ ਹੈ ਇਹ ਕਹਿਣ ਦਾ ਕਿ ਬੰਦਿਆ, ਤੂੰ ਹੁਣ ਖੁਆਰ ਹੀ ਹੋਣਾ ਹੈ, ਕਿਉਂਕਿ ਮੇਰਾ ਦਰਸਾਇਆ ਮਾਰਗ ਤੂੰ ਛੱਡ ਦਿੱਤਾ ਹੈ, ਜਿਸ ਨੂੰ ਧਰਮ ਰਾਏ ਕੀ ਬਾਕੀ ਲੀਜੇ ਕਿਹਾ ਹੈ। ਸਿਆਣਿਆਂ ਦਾ ਇੱਕ ਕਥਨ ਹੈ ਕਿ ਜੇ 100 ਵਾਰ ਝੂਠ ਬੋਲਿਆ ਜਾਏ ਤਾਂ ਉਹ ਅਕਸਰ ਸੱਚ ਹੀ ਪ੍ਰਤੀਤ ਹੋਣ ਲੱਗ ਪੈਂਦਾ ਹੈ। ਜੇ 100 ਵਾਰ ਸੱਚ ਬੋਲਿਆ ਜਾਏ ਤਾਂ ਉਹ ਝੂਠ ਹੀ ਪ੍ਰਤੀਤ ਹੋਣ ਲੱਗਦਾ ਹੈ। ਕੁਝ ਸਿੱਖ ਧਰਮ ਨਾਲ ਵੀ ਇਸੇ ਤਰ੍ਹਾਂ ਦਾ ਹੀ ਹੋਇਆ ਹੈ। ਮ੍ਰਿਤਕ ਸੰਸਕਾਰ ਦੇ ਸਮਿਆਂ ਤੇ ਕੁਝ ਸ਼ਬਦ ਅਜਿਹੀ ਭਾਵਨਾ ਨਾਲ ਪੜ੍ਹੇ ਗਏ, ਜਿਸ ਨਾਲ ਇਹ ਅਹਿਸਾਸ ਕਰਾ ਦਿੱਤਾ ਗਿਆ ਕਿ ਬ੍ਰਾਹਮਣੀ ਪਰੰਪਰਾ ਅਨੁਸਾਰ ਸਰੀਰ ਛੱਡਣ ਦੇ ਉਪਰੰਤ ਸਾਡੀ ਰੂਹ ਜਾਂ ਆਤਮਾ ਧਰਮਰਾਜ ਦੇ ਦਰਬਾਰ ਵਿੱਚ ਪਹੁੰਚਦੀ ਹੈ ਤੇ ਉੱਥੇ ਚੰਗੇ ਜਾਂ ਮੰਦੇ ਕੰਮਾਂ ਦਾ ਹਿਸਾਬ ਕੀਤਾ ਜਾਂਦਾ ਹੈ। ਇਹਨਾਂ ਕਰਮਾਂ ਦੇ ਹਿਸਾਬ ਨਾਲ ਹੀ ਸਾਨੂੰ ਨਰਕ ਜਾਂ ਸਵਰਗ ਦੀ ਅਲਾਟਮੈਂਟ ਕੀਤੀ ਜਾਂਦੀ ਹੈ। ਪਰਿਵਾਰ ਵਾਲੇ ਡਰਦੇ ਹੀ ਅਜਿਹੇ ਮੌਕਿਆਂ ਤੇ ਦਾਨ ਪੁੰਨ ਕਰਕੇ ਇਹ ਸਮਝਦੇ ਹਨ ਕਿ ਸਾਡੇ ਬਜ਼ੁਰਗਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਚੰਗੀ ਜਿਹੀ ਥਾਂ ਮਿਲ ਜਾਏ। ਇਸ ਲਈ ਕਈ ਥਾਈਂ ਤਾਂ ਇਹ ਵੀ ਸੁਣਨ ਵਿੱਚ ਆਇਆ ਹੈ ਕਿ ਜਿੰਨਾ ਵੱਧ ਦਾਨ ਪੁੰਨ ਕੀਤਾ ਜਾਏਗਾ, ਓਨੇ ਹੀ ਵੱਧ ਆਰਾਮ ਵਾਲੀ ਸਵਰਗ 'ਚ ਜਗ੍ਹਾ ਮਿਲ ਜਾਏਗੀ।
ਮ੍ਰਿਤਕ ਸੰਸਕਾਰਾਂ ਦੇ ਮੌਕਿਆਂ ਤੇ ਜੋ ਸ਼ਬਦ ਪੜ੍ਹੇ ਜਾਂਦੇ ਹਨ, ਉਹਨਾਂ ਵਿੱਚੋਂ ਇੱਕ ਸ਼ਬਦ ਮਾਰੂ ਰਾਗ ਵਿੱਚ ਕਬੀਰ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿਸ ਵਿੱਚ ਵਰਤਮਾਨ ਜੀਵਨ ਦੀ ਸਥਿਤੀ ਦੇ ਵਿਚਾਰ ਕੀਤਾ ਗਿਆ ਹੈ। ਪਰ ਅਸੀਂ ਇਸ ਸ਼ਬਦ ਨੂੰ ਮਰਨ ਦੇ ਉਪਰੰਤ ਦੀ ਭਾਵਨਾ ਨੂੰ ਲੈ ਕੇ ਪ੍ਰਚਾਰ ਰਹੇ ਹਾਂ। ਜਿਵੇਂ ਜ਼ਮੀਨ ਦੇ ਤਲ ਤੇ ਕੋਈ ਵੱਖਰਾ ਦੇਸ਼ ਹੈ, ਜਿੱਥੇ ਰੱਬ ਅਤੇ ਉਸ ਦੇ ਕਰਿੰਦੇ ਧਰਮਰਾਜ, ਚਿੱਤਰਗੁਪਤ, ਜਪ ਆਦਿ ਦੀ ਕਚਹਿਰੀ ਹੁੰਦੀ ਹੈ। ਧਰਮਰਾਜ ਆਪਣੀ ਕਚਹਿਰੀ ਲੈ ਕੇ ਬੈਠਾ ਹੋਇਆ ਹੈ ਤੇ ਵੱਖ-ਵੱਖ ਮੁਲਕਾਂ ਦੇ ਲੋਕ ਧੜਾ ਧੜ ਜਾ ਰਹੇ ਹਨ। ਚਿੱਤਰਗੁਪਤ ਧਰਮਰਾਜ ਨੂੰ ਸਾਰੀ ਰਿਪੋਰਟ ਦਿੰਦੇ ਹਨ ਕਿ ਇਸ ਬੰਦੇ ਨੇ ਇਹ ਮਾੜਾ ਕਰਮ ਕੀਤਾ ਹੈ ਅਤੇ ਇਹ ਚੰਗਾ ਕਰਮ ਕੀਤਾ ਹੈ। ਇਹਨਾਂ ਕਰਮਾਂ ਦੇ ਆਧਾਰਿਤ ਹੀ ਇਹ ਨਿਸ਼ਚਿਤ ਕੀਤਾ ਜਾਂਦਾ ਹੈ ਕਿ ਹੁਣ ਇਸ ਨੂੰ ਕੋਈ ਨਵਾਂ ਮਨੁੱਖਾ ਜਨਮ ਦੇਣਾ ਹੈ ਜਾਂ ਕਿਸੇ ਹੋਰ ਜੂਨ ਵਿੱਚ ਭੇਜਣਾ ਹੈ। ਧਰਮ ਦੇ ਪੁਜਾਰੀਆਂ ਦੁਆਰਾ ਅਜਿਹੇ ਡਰਾਉਣੇ ਸੀਨ ਖਿੱਚ ਕੇ ਜਨ ਸਧਾਰਨ ਲੁਕਾਈ ਨੂੰ ਬਹੁਤ ਡਰਾਇਆ ਗਿਆ ਹੈ। ਗੁਰਮਤਿ ਦੀ ਵਿਲੱਖਣਤਾ ਹੈ ਕਿ ਇਸ ਨੇ ਹਥਲੇ ਜੀਵਨ ਦੇ ਵਿੱਚ ਹੀ ਵਿਵਹਾਰਕ ਤੌਰ ਤੇ ਜ਼ਿੰਦਗੀ ਜਿਉਣ ਨੂੰ ਤਰਜੀਹ ਦਿੱਤੀ ਹੈ। ਪੂਰੇ ਸ਼ਬਦ ਦੀ ਵਿਚਾਰ ਹੇਠਾਂ ਅੰਕਿਤ ਹੈ। ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ। ਰਹਾਉ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨ ਕੀਜੇ, ਕਾਗਦ ਜਿਉ ਗਲ ਜਾਹੇਗਾ। ਜੋ ਜਮ ਆਏ ਕੇਸ ਗੈ ਪਟਕੇ, ਤਾਂ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨੀ ਕੀਨੀ, ਤੋ ਮੁਖ ਚੋਟਾਂ ਖਾਹੇਗਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਹੇਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਮਾਰੂ ਕਬੀਰ ਜੀਓ, ਪੰਨਾ 1106। ਹੇ ਮਨ, ਹੁਣ ਹੀ ਵੇਲਾ ਹੈ ਪ੍ਰਭੂ ਦਾ ਸਿਮਰਨ ਭਾਵ ਰੱਬੀ ਗੁਣਾਂ ਦੇ ਸੰਭਾਲ ਕਰਨ ਦਾ, ਨਹੀਂ ਤਾਂ ਸਮਾਂ ਵਿਹਾ ਜਾਣ ਤੇ, ਲੰਘ ਜਾਣ ਤੇ ਤੂੰ ਅਫਸੋਸ ਕਰੇਂਗਾ। ਵਿਕਾਰਾਂ ਵਿੱਚ ਫਸੀ ਹੋਈ ਤੇਰੀ ਕਮਜ਼ੋਰ ਜਿੰਦ ਧਨ ਪਦਾਰਥ ਲਾਭ ਕਰ ਰਹੀ ਹੈ, ਪਰ ਤੂੰ ਥੋੜੇ ਹੀ ਦਿਨਾਂ ਵਿੱਚ ਇਹ ਸਭ ਕੁਝ ਛੱਡ ਕੇ ਇੱਥੋਂ ਤੁਰ ਜਾਏਗਾ। ਹੇ ਮਨ, ਤੂੰ ਲਾਲਚ ਵਿੱਚ ਫਸ ਕੇ ਜੀਵਨ ਅਜਾਈਂ ਗਵਾ ਰਿਹਾ ਏਂ ਅਤੇ ਮਾਇਆ ਦੀ ਭਟਕਣਾ ਵਿੱਚ ਖੁੰਝਿਆ ਫਿਰਦਾ ਏਂ। ਨਾ ਕਰ ਇਹ ਮਾਣ ਧਨ ਤੇ ਜਵਾਨੀ ਦਾ, ਇਹ ਆਤਮਿਕ ਮੌਤ ਹੈ, ਤੂੰ ਕਾਗਜ਼ਾਂ ਵਾਂਗ ਗਲ ਜਾਏਗਾ। ਹੇ ਮਨ, ਜਦੋਂ ਜਮ ਵਿਕਾਰਾਂ ਨੇ ਆ ਕੇਸਾਂ ਤੇਰੀਆਂ ਮਾਨਸਿਕ ਕਮਜ਼ੋਰੀਆਂ ਤੋਂ ਫੜ ਕੇ ਤੈਨੂੰ ਭੁੰਜੇ ਪਟਕਾਇਆ, ਜਦੋਂ ਤੇਰੀ ਉਸ ਅੱਗੇ ਕੋਈ ਪੇਸ਼ ਨਾ ਜਾਏਗੀ, ਤੂੰ ਕਦੀ ਵੀ ਪ੍ਰਭੂ ਦਾ ਸਿਮਰਨ ਭਜਨ ਗੁਰ ਗਿਆਨ ਆਤਮਿਕ ਉਪਦੇਸ਼ ਨਹੀਂ ਲਿਆ, ਤੂੰ ਦਇਆ ਨਹੀਂ ਪਾਲਦਾ, ਇਹ ਤੇਰੀ ਆਤਮਿਕ ਮੌਤ ਹੈ ਜੋ ਹਰ ਵੇਲੇ ਤੈਨੂੰ ਦੁੱਖ ਦਿੰਦੀ ਹੈ।
ਹੇ ਮਨ, ਜਦੋਂ ਧਰਮਰਾਜ ਨੇ ਵਰਤਮਾਨ ਜੀਵਨ ਵਿੱਚ ਹੀ ਤੈਨੂੰ ਜੀਵਨ ਵਿੱਚ ਕੀਤੇ ਕੰਮਾਂ ਦਾ ਹਿਸਾਬ ਮੰਗਿਆ। ਇੱਕ ਵਾਰੀ ਫੇਰ ਦੁਹਰਾ ਦਿਆਂ, ਹੇ ਮਨ, ਜਦੋਂ ਧਰਮਰਾਜ ਨੇ ਵਰਤਮਾਨ ਜੀਵਨ ਦੇ ਵਿੱਚ ਹੀ ਤੈਥੋਂ ਜੀਵਨ ਵਿੱਚ ਕੀਤੇ ਕੰਮਾਂ ਦਾ ਹਿਸਾਬ ਮੰਗਿਆ, ਤਾਂ ਸੱਚ ਦੇ ਸਾਹਮਣੇ ਤੂੰ ਕਿਹੜਾ ਮੂੰਹ ਲੈ ਕੇ ਖੜਾ ਹੋਏਗਾ? ਕਬੀਰ ਆਖਦਾ ਹੈ, ਹੇ ਸੰਤਜਨੋ ਸੁਣੋ, ਸਾਧ ਸੰਗਤ ਵਿੱਚ ਰਹਿ ਕੇ ਭਾਵ ਗੁਰ ਉਪਦੇਸ਼ ਨੂੰ ਲੈ ਕੇ ਹੀ ਸੰਸਾਰ ਸਮੁੰਦਰ ਵਿੱਚੋਂ ਲੰਘੀਦਾ ਹੈ। ਐ ਮਨੁੱਖ, ਤੇਰੇ ਪਾਸ ਅੱਜ ਦਾ ਵਕਤ ਹੈ ਜੋ ਤੂੰ ਅਜਾਈਂ ਗਵਾ ਰਿਹਾ ਏ। ਆਜ ਕੱਲ੍ਹ ਉੱਠ ਜਾਏਗਾ, ਕਿਉਂਕਿ ਦੋ ਸੋਚਾਂ ਪਾਪ ਤੇ ਲੋਭ ਦੇ ਵਿੱਚ ਤੇਰੀ ਜ਼ਿੰਦਗੀ ਲੰਘ ਰਹੀ ਹੈ। ਪਾਪੀ ਜਰਾ ਲੋਭ ਕਰਤਾ ਹੈ। ਇਸ ਲਈ ਸਮਾਂ ਹੈ ਕੁਝ ਕਰਨ ਦਾ ਜਾਂ ਆਪਣੀ ਜ਼ਿੰਮੇਵਾਰੀ ਸਮਝਣ ਦਾ, ਜਿਸ ਦਾ ਨਿਸ਼ਾਨਾ ਰਾਮ ਸਿਮਰ, ਨਹੀਂ ਤਾਂ ਪਛਤਾਹੇਗਾ ਮਨ ਰੱਖਿਆ ਹੈ। ਇੱਕ ਵਿਦਿਆਰਥੀ ਦਾ ਨਾਮ ਨਾ ਸਿਮਰਨਾ ਤੇ ਫਿਰ ਪਛਤਾਉਣਾ, ਭਾਵ ਉਸ ਨੇ ਸਾਰਾ ਸਾਲ ਸਕੂਲ ਦੀ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ, ਨਤੀਜਾ ਆਉਣ ਤੇ ਸਵਾਏ ਝੂਰਨ ਦੇ ਹੋਰ ਉਸ ਪਾਸ ਕੁਝ ਵੀ ਨਹੀਂ ਹੈ। ਸ਼ਬਦ ਦੇ ਦੂਸਰੇ ਬੰਦ ਵਿੱਚ ਲਾਲਚ ਦੀ ਬਿਰਤੀ, ਵਿਕਾਰਾਂ ਰੂਪੀ ਮਾਇਆ ਦਾ ਭਰਮ ਤੇ ਜਵਾਨੀ ਦੇ ਹੰਕਾਰ ਵਾਲੇ ਜੀਵਨ ਦੀ ਕੀਮਤ ਮਨੁੱਖ ਇੰਜ ਗਵਾਉਂਦਾ ਹੈ ਜਿਵੇਂ ਕਾਗਜ਼ ਪਾਣੀ ਵਿੱਚ ਡੁੱਬ ਕੇ ਖਤਮ ਹੋ ਜਾਂਦਾ ਹੈ। ਜਨਮ ਗਵਾਇਆ, ਅੱਜ ਦੇ ਸਮੇਂ ਦੀ ਸੰਭਾਲ ਨਹੀਂ ਕੀਤੀ। ਕਿਸੇ ਆਫਿਸ ਦੇ ਵਿੱਚ ਵਧੀਆ ਨੌਕਰੀ ਕਰ ਰਿਹਾ ਅਫਸਰ ਜਦੋਂ ਲਾਲਚ ਦੀ ਭਾਵਨਾ ਅਧੀਨ ਵੱਢੀ ਦੇ ਪੈਸੇ ਲੈਂਦਿਆਂ ਪਕੜਿਆ ਜਾਂਦਾ ਹੈ, ਤਾਂ ਫਿਰ ਉਸ ਦੇ ਪਾਸ ਕੇਵਲ ਸ਼ਰਮਿੰਦਗੀ ਤੇ ਪਛਤਾਉਣਾ ਹੀ ਰਹਿ ਜਾਂਦਾ ਹੈ। ਸ਼ਬਦ ਦੇ ਦੂਸਰੇ ਬੰਦ ਜਮਾਂ ਦਾ ਕੇਸਾਂ ਤੋਂ ਪਕੜਨਾ ਇੱਕ ਪ੍ਰਤੀਕ ਵਜੋਂ ਆਇਆ ਹੈ। ਜੋ ਜਮ ਆਏ ਕੇਸ ਗਿਆ ਪਟਕੈ, ਤਾਂ ਦਿਨ ਕਿਛ ਨਾ ਬਸਾਹੇਗਾ। ਸਵਾਲ ਪੈਦਾ ਹੁੰਦਾ ਹੈ, ਕਈਆਂ ਲੋਕਾਂ ਦੇ ਕੇਸ ਹੁੰਦੇ ਹੀ ਨਹੀਂ ਹਨ, ਪਰ ਗੁਰਬਾਣੀ ਸਦੀਵ ਕਾਲ ਸੱਚ ਹੈ, ਸਰੀਰਕ ਤਲ ਤੇ ਜਮ ਕੌਣ ਹੈ? ਫਿਰ ਇਹਨਾਂ ਦਾ ਭਾਵ ਅਰਥ ਇਹੀ ਲਿਆ ਜਾਏਗਾ, ਕੇਸਾਂ ਦੇ ਥੱਲੇ ਜੋ ਸਾਡੀਆਂ ਆਪਣੀਆਂ ਮਾਨਸਿਕ ਕਮਜ਼ੋਰੀਆਂ, ਦਿਮਾਗੀ ਚਲਾਕੀਆਂ, ਉਹ ਪਕੜੀਆਂ ਜਾਣਗੀਆਂ। ਸਭ ਦੇ ਸਾਹਮਣੇ ਸਾਡੀਆਂ ਚਲਾਕੀਆਂ ਨਹੀਂ ਚੱਲਣਗੀਆਂ, ਸੱਚ ਦੇ ਸਾਹਮਣੇ ਸਾਡੀਆਂ ਚਲਾਕੀਆਂ ਨਹੀਂ ਚੱਲਣਗੀਆਂ ਤੇ ਖੁਆਰ ਹੋਣ ਲਈ ਸਾਨੂੰ ਮਜਬੂਰ ਹੋਣਾ ਪਏਗਾ। ਤੋ ਮੁਖ ਚੋਟਾ ਖਾਹੇਗਾ, ਕਿਉਂਕਿ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸੰਭਾਲਿਆ, ਵਕਤ ਦੀ ਕਦਰ ਨਹੀਂ ਕੀਤੀ, ਸ਼ਰਮਿੰਦਗੀ ਵੱਖਰੀ ਉਠਾਉਣੀ ਪਈ। ਜਿਸ ਨੂੰ ਸਿਮਰਨ ਭਜਨ ਦਇਆ ਨਹੀਂ ਕੀਨੀ ਕਿਹਾ ਗਿਆ ਹੈ। ਸਿਮਰਨ ਭਜਨ ਬੰਦਗੀ ਅਤੇ ਕਿਸੇ ਲੋੜਵੰਦ ਦੀ ਲੋੜ ਨੂੰ ਦੇਖ ਕੇ ਤੇਰੇ ਮਨ ਵਿੱਚ ਉਸ ਪ੍ਰਤੀ ਕੁਝ ਕਰਨ ਦੀ ਚਾਹਤ ਹੀ ਪੈਦਾ ਨਹੀਂ ਹੋਈ। ਭਾਵ ਸ਼ੁਭ ਗੁਣਾਂ ਦੇ ਰੱਬੀ ਨਿਯਮਾਵਲੀ ਜੋ ਸਰਬੱਤ ਦੇ ਭਲੇ ਵਿੱਚ ਦਿਸਦੀ ਹੈ, ਦੀ ਸੰਭਾਲ ਹੀ ਨਹੀਂ ਕੀਤੀ।
ਸਾਰੀ ਵਿਚਾਰ ਦਾ ਨਿਚੋੜ ਹੈ, ਜਦੋਂ ਵਕਤ ਦੀ ਸੰਭਾਲ ਨਾ ਕੀਤੀ ਜਾਏ ਤਾਂ ਫਿਰ ਪਿੱਛੋਂ ਪਛਤਾਉਣਾ ਹੀ ਪਏਗਾ। ਧਰਮ ਰਾਏ ਜਬ ਲੇਖਾ ਮੰਗੇ। ਮੇਰਾ ਇੱਕ ਜਾਣਕਾਰ ਅਮਰੀਕਾ ਆਇਆ ਸੀ। ਉਹ ਆਪਣੀ ਮਾਈ ਦਾ ਲਾਲ ਜਿੰਨਾ ਚਿਰ ਅਮਰੀਕਾ ਰਿਹਾ, ਦਾਰੂ ਦੇ ਫੱਟੇ ਚੱਕਦਾ ਰਿਹਾ। 10 ਕੁ ਸਾਲ ਲਈ ਵਾਪਸ ਪੰਜਾਬ ਪਰਤਿਆ ਤਾਂ ਵਿਚਾਰੇ ਬੁੱਢੇ ਬਾਪ ਨੇ ਕਰਜ਼ੇ ਦੀ ਪੰਡ ਸੰਬੰਧੀ ਗੱਲ ਕੀਤੀ, ਤਦ ਉਸ ਨੂੰ ਅਹਿਸਾਸ ਹੋਇਆ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਿਆ। ਕਿਸੇ ਫਰਮ ਵਿੱਚ ਕਾਫੀ ਲੋਕ ਕੰਮ ਕਰਦੇ ਹਨ। ਮਾਲਕ ਨੇ ਸ਼ਾਮ ਤੀਕ ਕੰਮ ਖਤਮ ਕਰਨ ਲਈ ਕਿਹਾ, ਪਰ ਲੋਕ ਕੰਮ ਖਤਮ ਕਰਨ ਦੀ ਬਜਾਏ ਤਾਸ਼ ਖੇਡਦੇ ਰਹੇ। ਸ਼ਾਮੀ ਜਦੋਂ ਮਾਲਕ ਆਇਆ ਤਾਂ ਨਮੋਸ਼ੀ ਵਾਲਾ ਹਸ਼ਰ ਉਹਨਾਂ ਬੰਦਿਆਂ ਦਾ ਹੋਇਆ ਹੋਏਗਾ ਜਾਂ ਉਹਨਾਂ ਨੂੰ ਕੀ ਸ਼ਰਮਿੰਦਗੀ ਉਠਾਉਣੀ ਪਈ, ਇਹ ਤਾਂ ਉਹ ਹੁਣ ਉਹ ਹੀ ਦੱਸ ਸਕਦੇ ਹਨ। ਕਿਆ ਮੁਖ ਲੈ ਕੇ ਜਾਏਗਾ? ਇਹਨਾਂ ਤੁਕਾਂ ਨੂੰ ਅਸੀਂ ਮਰਨ ਦੇ ਉਪਰੰਤ ਦੇਖਣ ਦਾ ਯਤਨ ਕੀਤਾ ਹੈ, ਪਰ ਇਹ ਉਪਦੇਸ਼ ਜਿਉਂਦਿਆਂ ਹੀ ਸਾਡੇ ਤੇ ਲਾਗੂ ਹੁੰਦਾ ਹੈ। ਧਰਮ ਰਾਏ ਜਬ ਲੇਖਾ ਮੰਗੇ ਸਾਡੀ ਇਮਾਨਦਾਰੀ, ਸੱਚੀ ਕਿਰਤ ਤੇ ਵਕਤ ਦੀ ਸੰਭਾਲ ਕਰਨ ਦੀ ਸਾਨੂੰ ਜਾਚ ਦੱਸਦਾ ਹੈ। ਕਿਆ ਮੁਖ ਲੈ ਕੇ ਜਾਏਗਾ ਕੰਮ ਨਾ ਕਰਨ ਦੀ ਸ਼ਰਮਿੰਦਗੀ ਦਾ ਅਹਿਸਾਸ ਕਰਾਉਂਦਾ ਹੋਇਆ ਸੱਚੀ ਮੁੱਚੀ ਮਿਹਨਤ ਕਰਨ ਨੂੰ ਉਤਸ਼ਾਹਤ ਕਰਦਾ ਹੈ। ਕਾਗਜ਼ ਗਲ ਜਾਏ, ਲੋਹਾ ਸੜ ਜਾਏ ਜਾਂ ਕਪੜਾ ਛਿੱਜ ਜਾਏ ਤਾਂ ਉਹ ਕਿਸੇ ਕੰਮ ਨਹੀਂ ਆਉਂਦਾ, ਪਰ ਜੇ ਮਨੁੱਖੀ ਸੁਭਾਅ, ਮਨੁੱਖੀ ਨਿਯਮਾਵਲੀ, ਰੱਬੀ ਨਿਯਮਾਵਲੀ ਤੋਂ ਬਾਹਰ ਹੋ ਜਾਏ ਤਾਂ ਵਿਕਾਰਾਂ ਵੱਲ ਨੂੰ ਚਲਿਆ ਜਾਏ ਤਾਂ ਉਸ ਦੇ ਸੁਧਰਨ ਦੇ ਉਦੋਂ ਆਸਾਰ ਹੁੰਦੇ ਹਨ ਜਦੋਂ ਸਹੀ ਵਿਚਾਰਾਂ ਨੂੰ ਉਹ ਪੱਲੇ ਬੰਨ੍ਹ ਲੈਂਦਾ ਹੈ। ਸਿੱਖੀ ਵਿੱਚ ਆਤਮ ਗੁਣਾਂ ਦੀ ਪ੍ਰਾਪਤੀ ਲਈ ਗੁਰ ਗਿਆਨ ਤਥਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਦੀਵਕਾਲ ਉਪਦੇਸ਼ ਵਿੱਚ ਰੱਖੀ ਹੋਈ ਹੈ। ਸਾਧ ਸੰਗਤ ਤਰ ਜਾਹੇਗਾ, ਪਰ ਇਸ ਵਿੱਚ ਇੱਕ ਅਵਸਥਾ ਵੀ ਰੱਖੀ ਹੋਈ ਹੈ ਕਿ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣਨ ਦੀ। ਕਹਿਤ ਕਬੀਰ ਸੁਣੋ ਰੇ ਸੰਤੋ। ਸ਼ਬਦ ਦਾ ਕੇਂਦਰੀ ਭਾਵ ਆਮ ਹਾਲਤਾਂ ਵਿੱਚ ਰਹਾਉ ਦੀਆਂ ਤੁਕਾਂ ਵਿੱਚ ਹੁੰਦਾ ਹੈ, ਪਰ ਕੀਰਤਨ ਵਿੱਚ ਰਾਗੀ ਸਾਹਿਬਾਨ ਆਪਣੀ ਸਹੂਲਤ ਨੂੰ ਮੁੱਖ ਰੱਖ ਕੇ ਜਾਂ ਜੋ ਪਰਿਵਾਰਾਂ ਦੇ ਸੂਤ ਬੈਠਦਾ ਹੋਵੇ ਉਸ ਦੀ ਧਾਰਨਾ ਬਣਾ ਕੇ ਕੀਰਤਨ ਕਰ ਦਿੰਦੇ ਹਨ। ਇਸ ਦਾ ਭਾਵ ਅਰਥ ਸਾਰਾ ਹੀ ਬਦਲ ਜਾਂਦਾ ਹੈ। ਹੁਣ ਸ਼ਬਦ ਵਿੱਚ ਵੀ ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਹੇਗਾ ਦੀ ਟੇਕ ਬਣਾ ਕੇ ਕੀਰਤਨ ਕੀਤਾ ਜਾਂਦਾ ਹੈ ਤਾਂ ਆਮ ਜਨ ਸਧਾਰਨ ਲੋਕ ਇਹੀ ਸਮਝਦੇ ਹਨ ਕਿ ਕਿਤੇ ਨਾ ਕਿਤੇ ਕੋਈ ਧਰਮਰਾਜ ਹੈ ਜੋ ਸਾਡੇ ਮਰਨ ਉਪਰੰਤ ਸਾਡੇ ਕਰਮਾਂ ਦਾ ਹਿਸਾਬ ਨਾਲ ਫੈਸਲਾ ਕਰਦਾ ਹੈ ਤੇ ਜਮ ਕੇਸਾਂ ਤੋਂ ਪਕੜ ਪਕੜ ਕੇ ਧੂੰਦੇ ਹਨ। ਗੁਰਮਤਿ ਨਿਰੋਲ ਸੱਚ ਦੇ ਆਧਾਰਿਤ ਹੈ, ਇਸ ਲਈ ਰੱਬ ਦਾ ਨਿਯਮ ਹੀ ਸਾਡੇ ਹਿਰਦੇ ਵਿੱਚ ਕੰਮ ਕਰ ਰਿਹਾ ਹੈ। ਸਾਡੇ ਕੀਤੇ ਕਰਮਾਂ ਦੇ ਅਨੁਸਾਰ ਹੀ ਸਾਨੂੰ ਚੰਗਾ ਮੰਦਾ ਫਲ ਪ੍ਰਾਪਤ ਹੋਣਾ ਹੈ। ਬੰਦੇ ਦੀਆਂ ਮਾਨਸਿਕ ਕਮਜ਼ੋਰੀਆਂ ਵਿੱਚੋਂ ਪ੍ਰਮੁੱਖ ਕਮਜ਼ੋਰੀ ਪਰਾਏ ਘਰ ਵੱਲ ਝਾਤੀ ਮਾਰਨ ਦੀ ਹੈ ਜਾਂ ਆਪਣੀ ਗ੍ਰਹਿਸਤੀ ਜ਼ਿੰਦਗੀ ਨੂੰ ਛੱਡ ਕੇ ਪਰਾਏ ਗ੍ਰਹਿਸਤੀ ਜੀਵਨ ਵੱਲ ਨੂੰ ਦੇਖਣ ਦੀ ਹੈ।
ਕਾਮਿਕ ਬਿਰਤੀ ਦੀ ਵਰਤੋਂ ਕਰਨ ਵਾਲਾ ਸਮਾਜਿਕ ਤੇ ਭਾਈਚਾਰਕ ਜੀਵਨ ਵਿੱਚ ਸ਼ਰਮਿੰਦਗੀ ਵਾਲੀ ਜ਼ਿੰਦਗੀ ਜਿਉਂਦਾ ਹੈ। ਅਸਲ ਵਿੱਚ ਸਮਾਜ ਦਾ ਸਾਹਮਣਾ ਕਰਨਾ ਹੀ ਧਰਮਰਾਜ ਹੈ। ਰੱਬੀ ਕਾਨੂੰਨ ਦੇ ਸਾਹਮਣੇ ਖੜਾ ਹੋਣਾ ਮੁਸ਼ਕਲ ਹੁੰਦਾ ਹੈ। ਰੇ ਨਰ ਕਾਏ ਪਰਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬ ਤੁਮ ਨਹੀਂ ਸੁਣਿਓ ਧਰਮ ਰਾਏ। ਰਹਾਉ। ਮਾਰੂ ਮਹੱਲਾ ਪੰਜਵਾਂ, ਪੰਨਾ 1001। ਹੇ ਮਨੁੱਖ, ਪਰਾਏ ਘਰ ਵਿੱਚ ਜਾ ਕੇ ਕਿਉਂ ਮੰਦ ਕਰਮ ਕਰਦਾ ਏ? ਹੇ ਗੰਦੇ, ਹੇ ਪੱਥਰ ਦਿਲ ਤੇ ਹੇ ਵਿਸ਼ਈ, ਹੇ ਖੋਤੇ ਮੂਰਖ, ਕੀ ਤੂੰ ਧਰਮਰਾਜ ਭਾਵ ਰੱਬ ਦੀ ਸੱਚੀ ਨਿਯਮਾਵਲੀ ਦਾ ਨਾਮ ਕਦੇ ਨਹੀਂ ਸੁਣਿਆ? ਇੱਥੇ ਧਰਮਰਾਜ ਤੋਂ ਭਾਵ ਸੱਚੇ ਕਾਨੂੰਨ ਦੀ ਸਥਿਤੀ ਹੈ। ਵਰਤਮਾਨ ਜੀਵਨ ਦੀ ਗੱਲ ਕਰਦੇ ਹਾਂ, ਜਦੋਂ ਮਨੁੱਖ ਵਿਕਾਰਾਂ ਵਾਲੇ ਪਾਸੇ ਚੱਲਦਾ ਹੈ ਤਾਂ ਸੱਚ ਧਰਮਰਾਜ ਦੇ ਸਾਹਮਣੇ ਉਸ ਦਾ ਮੂੰਹ ਕਾਲਾ ਹੁੰਦਾ ਹੈ। ਮਿਥਿਆ ਸੰਗ ਕੂੜ ਲਪਟਿਓ, ਉਰਝ ਪਰਿਓ ਕੁਸ ਕਾਮੀ, ਧਰਮਰਾਏ ਜਾਂ ਪਕਸ ਬਵਰੇ ਤੋ ਕਾਲ ਮੁਖਾ ਉਠ ਜਾਹੀ। ਸਾਰੰਗ ਮਹੱਲਾ ਪੰਜਵਾਂ, ਪੰਨਾ 1207। ਹੇ ਕਮਲੇ, ਤੂੰ ਨਾਸ਼ਵਾਨ ਮਾਇਆ ਅਤੇ ਨਾਸ਼ਵੰਤ ਜਗਤ ਨਾਲ ਚੰਬੜਿਆ ਰਹਿੰਦਾ ਏਂ। ਤੂੰ ਕੁਸੰਬੇ ਦੇ ਫੁੱਲ ਨਾਲ ਹੀ ਪਿਆਰ ਪਾਈ ਬੈਠਾ ਏਂ। ਜਦੋਂ ਤੈਨੂੰ ਧਰਮਰਾਜ ਆ ਫੜੇਗਾ, ਤਦ ਰੱਬੀ ਸੱਚ ਦੇ ਸਾਹਮਣੇ ਤਦੋਂ ਤੂੰ ਭੈੜੇ ਕੰਮਾਂ ਦੀ ਕਾਲਕ ਹੀ ਮੂੰਹ ਤੋਂ ਲੈ ਕੇ ਇੱਥੋਂ ਚਲਿਆ ਜਾਏਗਾ। ਇਹਨਾਂ ਤੁਕਾਂ ਵਿੱਚ ਮਿੱਥਿਆ ਰੰਗ ਕੂੜ ਲਪਟਿਓ ਦਾ ਅਸਲੀ ਚਿਹਰਾ ਪੇਸ਼ ਕੀਤਾ ਗਿਆ ਹੈ। ਪੰਜਾਬ ਦੇ ਬਹੁਤੇ ਦਫ਼ਤਰਾਂ ਵਿੱਚ ਦਫ਼ਤਰੋਂ ਗੈਰ ਹਾਜ਼ਰ ਰਹਿਣਾ ਜਾਂ ਫਰਲੋ ਮਾਰਨੀ ਆਮ ਜਿਹੀ ਗੱਲ ਹੈ। ਜੇ ਉਹ ਮੌਕੇ ਤੇ ਫੜਿਆ ਗਿਆ ਤਾਂ ਕਈ ਵਾਰੀ ਨੌਕਰੀ ਤੋਂ ਮੁਅੱਤਲ ਕੀਤਾ ਜਾਂਦਾ ਹੈ। ਭਾਵ ਚੋਰੀ ਮੌਕੇ ਤੇ ਫੜੀ ਜਾਏ ਤਾਂ ਮਨੁੱਖ ਨੂੰ ਦੁਰਲਾਹਨਤ ਜਾਂ ਫਿਰ ਦੁਰਲਾਹਨਤ ਤਾਂ ਫਿਰ ਸੁਣਨੀ ਹੀ ਪੈਂਦੀ ਹੈ। ਧਰਮ ਰਾਏ ਜਾਂ ਪਕਸ ਬਵਰੇ ਆਤਮਿਕ ਤਲ ਤੇ ਧਰਮਰਾਏ ਦੇ ਸਾਹਮਣੇ ਸ਼ਰਮਿੰਦਗੀ ਉਠਾਉਣੀ ਪੈਂਦੀ ਹੈ। ਇਸ ਬਦਨਾਮੀ ਦਾ ਨਾਂ ਹੈ ਤਉ ਮੋ ਕਾਲਾ ਤਉ ਕਾਲ ਮੁਖਾ ਉੱਠ ਜਾਹੀ। ਅਪਰਾਧ ਕਰਦਾ ਬੰਦਾ ਫੜਿਆ ਜਾਏ ਤਾਂ ਸਮਾਜ ਤੇ ਭਾਈਚਾਰੇ ਵਿੱਚ ਉਸ ਨੂੰ ਮਿਲੀ ਸਜ਼ਾ ਹੀ ਉਸ ਦਾ ਮੂੰਹ ਕਾਲਾ ਹੈ। ਹਕੀਕਤ ਤੌਰ ਤੇ ਗੁਨਾਹ ਦਾ ਫੜਿਆ ਜਾਣਾ ਹੀ ਧਰਮਰਾਜ ਦੇ ਪੇਸ਼ ਹੋਣਾ ਹੈ। ਰਾਗ ਮਾਰੂ ਵਿੱਚ ਕਬੀਰ ਸਾਹਿਬ ਜੀ ਦੇ ਇੱਕ ਹੋਰ ਸ਼ਬਦ ਦਾ ਕੀਰਤਨ ਵੀ ਆਮ ਕਰਕੇ ਮ੍ਰਿਤਕ ਸੰਸਕਾਰ ਵਰੀਣੇ ਜਾਂ ਸਾਲਾਨਾ ਬਰਸੀਆਂ ਤੇ ਕੀਤਾ ਜਾਂਦਾ ਹੈ। ਇਸ ਸ਼ਬਦ ਦੁਆਰਾ ਵੀ ਇਹ ਪ੍ਰਭਾਵ ਦੇਣ ਦਾ ਯਤਨ ਕੀਤਾ ਜਾਂਦਾ ਹੈ ਕਿ ਸਾਡੀ ਧਰਤੀ ਨਾਲੋਂ ਕਿਤੇ ਕੋਈ ਹੋਰ ਧਰਤੀ ਵੀ ਹੈ, ਜਿੱਥੇ ਸਰਕਾਰੀ ਮਹਿਕਮਿਆਂ ਵਾਂਗ ਸਾਡੀ ਸਾਰੀ ਜ਼ਿੰਦਗੀ ਦਾ ਹਿਸਾਬ ਕਿਤਾਬ ਰੱਖਿਆ ਜਾਂਦਾ ਹੈ। ਉੱਥੇ ਧਰਮਰਾਜ ਦੀਆਂ ਬਹੁਤ ਵੱਡੀਆਂ ਵੱਡੀਆਂ ਬਾਹਾਂ, ਅੱਖਾਂ, ਹੱਥ, ਪੈਰ ਹਨ। ਭਾਵ ਧਰਮਰਾਜ ਬਹੁਤ ਵੱਡ ਆਕਾਰੀ ਰੂਪ ਵਿੱਚ ਬੈਠਾ ਹੋਇਆ ਹੈ। ਕਿਸੇ ਪਾਸੇ ਗਰਮ ਕੜਾਹੇ ਤੇਲ ਦੇ ਤਪ ਰਹੇ ਹਨ, ਜਿਨ੍ਹਾਂ ਵਿੱਚ ਮੰਦਕਰਮੀ, ਖੋਟੀ ਮੱਤ ਤੇ ਨਾਮ ਨਾ ਸਿਮਰਨ ਵਾਲਿਆਂ ਨੂੰ ਤਲਿਆ ਜਾ ਰਿਹਾ ਹੈ। ਕਿਸੇ ਪਾਸੇ ਮਨੁੱਖੀ ਕਰਮ ਦੇ ਹਿਸਾਬ ਨਾਲ ਕੋਹਲੂ ਵਿੱਚ ਪਾ ਕੇ ਪੀੜਿਆ ਜਾ ਰਿਹਾ ਹੈ। ਧਰਮਰਾਜ ਇਹ ਸਾਰੀ ਕਿਰਿਆ ਵੇਖ ਕੇ ਖੁਸ਼ ਹੁੰਦਾ ਹੈ। ਚੰਗੇ ਕਰਮ ਕਰਨ ਵਾਲਿਆਂ ਨੂੰ ਕਿਸੇ ਪਾਸੇ ਕੀਰਤਨ ਸੁਣਾਇਆ ਜਾ ਰਿਹਾ ਹੈ ਤੇ ਉਹ ਸ਼ਹਿਦ ਖਾ ਰਹੇ ਹਨ, ਦੁੱਧ ਪੀ ਰਹੇ ਹਨ, ਭਾਵ ਜ਼ਿੰਦਗੀ ਦੀ ਹਰ ਐਸ਼ ਕਰ ਰਹੇ ਹਨ। ਇਹ ਸਾਰਾ ਕੁਝ ਧਰਮਰਾਜ ਦੀ ਮਰਜ਼ੀ ਦੇ ਅਨੁਸਾਰ ਹੋ ਰਿਹਾ ਹੈ। ਸਜ਼ਾ ਵੱਧ ਘੱਟ ਵੀ ਹੋ ਸਕਦੀ ਹੈ। ਇਸ ਤਰ੍ਹਾਂ ਸਾਡਿਆਂ ਕੀਤਿਆਂ ਕੰਮਾਂ ਦੇ ਹਿਸਾਬ ਨਾਲ ਦਰਜਾ ਬਾ ਦਰਜਾ ਸਾਨੂੰ ਸਜ਼ਾ ਮਿਲੇਗੀ। ਪਰ ਗੁਰਬਾਣੀ ਨੇ ਇਹ ਸਾਰੀਆਂ ਪੁਰਾਣਿਕ ਮਿੱਥਾਂ ਨੂੰ ਜਿੱਥੇ ਰੱਦ ਕੀਤਾ ਹੈ, ਉਥੇ ਇਸੇ ਜੀਵਨ ਵਿੱਚ ਹੀ ਸਚਿਆਰ ਮਨੁੱਖ ਬਣਨ ਦੀ ਵਿਵਸਥਾ ਵੀ ਰੱਖੀ ਹੈ। ਦੇਹੀ ਗਾਵਾਂ ਜੀਉ ਧਰਮੈ ਹਤੋ ਬਸੇ ਪੰਚ ਕਿਰਸਾਨਾ, ਨੈਨੂ ਨਕਟੂ ਸਰਵਣੂ ਰਸਪਤ ਇੰਦਰੀ ਕਹੈ ਨਾ ਮਾਨਾ। ਬਾਬਾ ਅਬ ਨਾ ਬਸੋ ਇਹ ਗਾਉ, ਘੜੀ ਘੜੀ ਕਾ ਲੇਖਾ ਮੰਗੇ ਕਾਇਥ ਚੇਤੂ ਨਾਉ ਰਹਾਉ। ਧਰਮ ਰਾਏ ਜਬ ਲੇਖਾ ਮੰਗੇ ਬਾਕੀ ਨਿਕਸੀ ਭਾਰੀ, ਪੰਚ ਕ੍ਰਿਸ਼ਨਾਵਾਂ ਭਾਗ ਗਏ ਲੈ ਬਾਂਧਿਓ ਜੀਉ ਦਰਬਾਰੀ। ਕਹੈ ਕਬੀਰ ਸੁਨੋ ਰੇ ਸੰਤੋ ਖੇਦ ਹੀ ਕਰੋ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁ ਨ ਭਉਜਲ ਫੇਰਾ। ਮਾਰੂ ਕਬੀਰ ਜੀਓ ਪੰਨਾ 1104। ਅੱਖਾਂ, ਕੰਨ, ਨੱਕ ਆਦਿਕ ਇੰਦਰੇ ਮਨੁੱਖ ਨੂੰ ਮੁੜ-ਮੁੜ ਵਿਕਾਰਾਂ ਵੱਲੋਂ ਪ੍ਰੇਰਦੇ ਹਨ। ਇਹਨਾਂ ਦੀ ਮੰਦੀ ਪ੍ਰੇਰਣਾ ਤੋਂ ਬਚਣ ਲਈ ਇੱਕੋ ਹੀ ਤਰੀਕਾ ਹੈ, ਪਰਮਾਤਮਾ ਦੇ ਦਰ ਤੇ ਨਿਤਾ ਪ੍ਰਤੀ ਸ਼ੁਭ ਗੁਣਾਂ ਨੂੰ ਸਮਝ ਕੇ ਉਹਨਾਂ ਤੇ ਤੁਰਨ ਦਾ ਯਤਨ ਕਰਨ, ਤਾਂ ਕਿ ਐ ਮਨੁੱਖ ਇਸ ਜੀਵਨ ਦੇ ਰਾਹ ਵਿੱਚ ਤੇਰੇ ਕਾਲੇ ਲੇਖ ਮੁੱਕ ਜਾਣ। ਇਸ ਲਈ ਹਰ ਰੋਜ਼ ਤੈਨੂੰ ਸ਼ੁਭ ਗੁਣਾਂ ਦਾ ਅਭਿਆਸ ਕਰਨਾ ਚਾਹੀਦਾ ਹੈ। ਹਰੇਕ ਸ਼ਬਦ ਦੇ ਭਾਵ ਨੂੰ ਜੇ ਅਸੀਂ ਆਪਣੇ ਤੇ ਟਿਕਾ ਕੇ ਦੇਖਣ ਦਾ ਯਤਨ ਕਰਾਂਗੇ ਤਾਂ ਸਾਡੇ ਜੀਵਨ ਵਿੱਚੋਂ ਵਿਕਾਰਾਂ ਵਾਲੀ ਸੋਚ ਖਤਮ ਹੋ ਜਾਏਗੀ। ਪਰ ਅਸੀਂ ਤਾਂ ਇਹਨਾਂ ਸ਼ਬਦਾਂ ਨੂੰ ਸਿਰਫ ਮਿਰਤਕ ਪ੍ਰਾਣੀ ਲਈ ਹੀ ਰਾਖਵੇਂ ਰੱਖ ਲਿਆ ਹੈ। ਸਭ ਤੋਂ ਪਹਿਲਾਂ ਇਸ ਸ਼ਬਦ ਦੀਆਂ ਰਹਾਉ ਦੀਆਂ ਤੁਕਾਂ ਨੂੰ ਦੇਖਣ ਦਾ ਯਤਨ ਕਰਾਂਗੇ ਤਾਂ ਕਿ ਧਰਮਰਾਜ ਦੀ ਸਾਨੂੰ ਸਮਝ ਆ ਸਕੇ। ਬਾਬਾ ਅਬ ਨਾ ਬਸੋ ਇਹ ਗਾਉ, ਘੜੀ ਘੜੀ ਕਾ ਲੇਖਾ ਮੰਗੇ ਕਾਇਥ ਚੇਤੂ ਨਾਉ। ਜਦੋਂ ਇਸ ਸ਼ਬਦ ਨੂੰ ਆਪਣੇ ਆਪ ਤੇ ਟਿਕਾ ਕੇ ਦੇਖਾਂਗੇ ਤਾਂ ਸਾਡੀ ਆਤਮਾ, ਅੰਤਰਾਤਮਾ ਜਾਂ ਸਾਡੀ ਸਹੀ ਦਿਸ਼ਾ ਵੱਲ ਚੱਲ ਰਹੀ ਚੇਤਨਤਾ ਸਾਨੂੰ ਇਹ ਕਹਿ ਰਹੀ ਹੈ ਕਿ ਮੈਂ ਸਰੀਰ ਵਿੱਚ ਨਹੀਂ ਰਹਿਣਾ। ਭਾਵ ਬਾਬਾ ਅਬ ਨਾ ਬਸੋ ਇਹ ਗਾਉ, ਮੇਰਾ ਸ਼ੈਤਾਨ ਰੂਪੀ ਮਨ ਮੈਨੂੰ ਹਮੇਸ਼ਾ ਬੁਰਾਈਆਂ ਵੱਲ ਪ੍ਰੇਰਦਾ ਹੈ। ਮਨ ਦੀਆਂ ਮਾੜੀਆਂ ਭਾਵਨਾਵਾਂ ਚੰਗੇ ਵਿਚਾਰਾਂ ਨੂੰ ਹਮੇਸ਼ਾ ਹੀ ਦਬਾ ਕੇ ਰੱਖਦੀਆਂ ਹਨ। ਮਨ ਦਾ ਦੂਜਾ ਸੁਭਾਅ ਹੈ ਕਿ ਮੈਨੂੰ ਕੋਈ ਵੀ ਮਾੜੇ ਕਰਮ ਕਰਨ ਤੋਂ ਨਾ ਰੋਕੇ, ਪਰ ਅੰਤਰਾਤਮੇ ਦੀ ਆਵਾਜ਼ ਜੋ ਗੁਰਗਿਆਨ ਵਿੱਚੋਂ ਪ੍ਰਗਟ ਹੋਈ ਹੈ, ਅਜਿਹਾ ਕਰਨ ਨਹੀਂ ਕਰਨ ਦਿੰਦੀ। ਸੱਚ ਤੇ ਸ਼ੁਭ ਗੁਣਾਂ ਰੂਪੀ ਆਵਾਜ਼ ਨੂੰ ਪਤਾ ਹੈ, ਮਾੜੇ ਕਰਮਾਂ ਕਰਕੇ ਸਮਾਜ ਵਿੱਚ ਜਾਂ ਆਪਣੀ ਆਤਮਾ ਨੂੰ ਮੈਨੂੰ ਹੀ ਲੇਖਾ ਦੇਣਾ ਪੈਣਾ ਹੈ। ਸ਼ੈਤਾਨ ਮਨ ਦੇ ਆਖੇ ਲੱਗ ਕੇ ਜਿਹੜਾ ਵੀ ਕਰਮ ਕਰਾਂਗੇ, ਉਹੀ ਛਾਪ ਸਾਡੇ ਸੁਭਾਅ ਤੇ ਲੱਗ ਜਾਣੀ ਹੈ। ਜਿਉਂਦੀ ਜਾਗਦੀ ਆਤਮਾ ਕਹਿ ਰਹੀ ਹੈ ਕਿ ਐ ਮੇਰੇ ਸ਼ੈਤਾਨ ਮਨ, ਤੂੰ ਘਟੀਆ ਖਿਆਲਾਂ ਨੂੰ ਛੱਡ ਦੇ, ਕਿਉਂਕਿ ਇਹ ਲੇਖਾ ਮੈਨੂੰ ਹੀ ਦੇਣਾ ਪੈਣਾ ਹੈ। ਸ਼ਬਦ ਦੇ ਦੂਸਰੇ ਬੰਦ ਵਿੱਚ ਸਾਡੇ ਸਰੀਰ ਦੇ ਗਿਆਨ ਇੰਦਰੇ ਆਪ ਉਤਰੇ ਚੌਧਰੀ ਬਣੇ ਹੋਏ ਹਨ, ਜੋ ਸੱਚ ਰੂਪੀ ਆਵਾਜ਼ ਨੂੰ ਸੁਣਨਾ ਪਸੰਦ ਨਹੀਂ ਕਰਦੇ। ਦੇਹੀ ਗਾਵਾਂ ਜਿਉ ਧਰਮ ਹੈ ਤੋ ਬੱਚੇ ਪੰਚ ਕਿਰਸਾਨਾ, ਨੈਣੂ ਨਕਟੂ ਸਰਵਣੂ ਰਸ ਇੰਦਰੀ ਕਹਿ ਨਾ ਮਾਨਾ। ਜਿਵੇਂ ਕੋਈ ਕਿਸਾਨ ਧਰਤੀ ਵਿੱਚ ਜੋ ਫਸਲ ਬੀਜਦਾ ਹੈ, ਉਹੀ ਫਸਲ ਉਸ ਨੂੰ ਪ੍ਰਾਪਤ ਹੁੰਦੀ ਹੈ। ਪਰ ਜੇ ਕਿਸਾਨ ਆਪਣੇ ਮੁਜ਼ਾਰਿਆਂ ਨੂੰ ਇਹ ਕਹੇ ਕਿ ਕਣਕ ਦੀ ਬਿਜਾਈ ਕਰੋ, ਪਰ ਅੱਗੋਂ ਮੁਜ਼ਾਰੇ ਇਹ ਕਹਿਣ ਅਸੀਂ ਤਾਂ ਮਕਈ ਬੀਜਣੀ ਹੈ, ਤਾਂ ਮਾਲਕ ਨੂੰ ਪਤਾ ਕਿ ਇਹ ਮੁਜ਼ਾਰੇ ਹੁਣ ਮੇਰਾ ਨੁਕਸਾਨ ਕਰਨਗੇ। ਇਸੇ ਤਰ੍ਹਾਂ ਹੀ ਸਾਡੇ ਸਰੀਰ ਦੇ ਗਿਆਨ ਇੰਦਰੇ ਰੱਬ ਦੇ ਸੱਚੇ ਗੁਣਾਂ ਦੀ ਖੇਤੀ ਨੂੰ ਛੱਡ ਕੇ ਵਿਕਾਰਾਂ ਦੀ ਖੇਤੀ ਕਰਨ ਨੂੰ ਤਰਜੀਹ ਦੇ ਰਹੇ ਹਨ, ਜਿਸ ਕਰਕੇ ਸਾਡਾ ਆਤਮਿਕ ਜੀਵਨ ਨਸ਼ਟ ਹੋ ਰਿਹਾ ਹੈ। ਸਾਡੇ ਗਿਆਨ ਇੰਦਰੇ ਸਰੀਰ ਦੇ ਚੌਧਰੀ ਆਤਮਾ ਦੀ ਸ਼ੁੱਧ ਅਤੇ ਸੱਚੀ ਆਵਾਜ਼ ਨੂੰ ਨਹੀਂ ਸੁਣ ਰਹੇ। ਨੈਣੂ ਨਕਟੂ ਸਰਵਣੂ ਇੰਦਰੀ ਕਹੈ ਨਾ ਮਾਨਾ, ਨੈਣੂ ਨਕਟੂ ਸਰਵਣੂ ਰਸਪਤ ਇੰਦਰੀ ਕਹੈ ਨਾ ਮਾਨਾ, ਤੇ ਆਪਣੀ ਮਰਜ਼ੀ ਕਰਕੇ ਆਪੋ ਆਪਣੇ ਰਸਤੇ ਤੇ ਪਏ ਹੋਏ ਹਨ, ਜਿਸ ਕਰਕੇ ਆਤਮਿਕ ਗੁਣ ਖੁਆਰ ਹੋ ਰਹੇ ਹਨ। ਸ਼ਬਦ ਦੇ ਦੂਸਰੇ ਪਦੇ ਵਿੱਚ ਧਰਮਰਾਜ ਦੀ ਗੱਲ ਆਈ ਹੈ ਤੇ ਇਸ ਨੂੰ ਅਸੀਂ ਮਰਨ ਦੇ ਉਪਰੰਤ ਕਿਸੇ ਸਰੀਰਕ ਤਲ ਤੇ ਲੈ ਲਿਆ ਹੈ। ਧਰਮਰਾਜ ਜਬ ਲੇਖਾ ਮੰਗੇ ਬਾਕੀ ਨਿਕਸੀ ਭਾਰੀ, ਪੰਜ ਕਿਸਨਾਵਾਂ ਭਾ ਗਏ ਲੈ ਬਾਂਧਿਓ ਜੀ ਉਦਰ ਬਾਰੀ। ਮਾੜੇ ਸੰਸਕਾਰਾਂ ਕਰਕੇ ਜੋ ਮਾੜੇ ਖਿਆਲ ਸਾਡੇ ਚਿੱਤ ਭਾਵ ਸਾਡੇ ਹਿਰਦੇ 'ਚ ਰੂਪੀ ਧਰਤੀ ਦੇ ਉੱਗੜ ਆਉਂਦੇ ਹਨ, ਉਹ ਸੱਚੇ ਧਰਮ ਨੂੰ ਪ੍ਰਵਾਨ ਨਹੀਂ ਹੁੰਦੇ। ਮਾੜਾ ਕਰਮ ਸੱਚ ਦੇ ਅੱਗੇ ਟਿਕ ਨਹੀਂ ਸਕਦਾ। ਸਾਡੀਆਂ ਗਿਆਨ ਇੰਦਰੀਆਂ ਜੋ ਕਾਮ ਵਾਸ਼ਨਾ ਦੇ ਅਧੀਨ ਹੋ ਕੇ ਅੰਤਰਾਤਮੇ ਦੀ ਆਵਾਜ਼ ਨੂੰ ਮਾਰ ਕੇ ਸਾਡੇ ਪਾਸੋਂ ਗਲਤ ਕੰਮ ਕਰਾਉਂਦੇ ਹਨ, ਉਹ ਧਰਮਰਾਜ ਨੂੰ ਪ੍ਰਵਾਨ ਨਹੀਂ ਹਨ, ਭਾਵ ਸੱਚ ਦੀ ਕਚਹਿਰੀ ਵਿੱਚ ਪ੍ਰਵਾਨ ਨਹੀਂ ਹਨ। ਧਰਮਰਾਜ ਜਬ ਲੇਖਾ ਮੰਗੇ, ਧਰਮਰਾਜ ਸਾਡੇ ਹਿਰਦੇ ਦੀ ਸੱਚੀ ਆਵਾਜ਼, ਧਰਮ ਤਰਾਜੂ ਜਾਂ ਰੱਬੀ ਕਾਨੂੰਨ ਹੈ, ਜਿਸ ਦੁਆਰਾ ਗੁਣਾਂ ਦੇ ਔਗਣਾਂ ਦੀ ਜਾਚਣ ਨਾਲ ਵਿਕਾਰਾਂ ਦਾ ਪੱਲਾ ਭਾਰੀ ਨਿਕਲਦਾ ਹੈ। ਮਜਾਰੇ ਭੱਜ ਭਾਵ ਸ਼ੈਤਾਨ ਮਨ ਤਾਂ ਇੱਕ ਪਾਸੇ ਹੋ ਗਿਆ, ਪਰ ਨਮੋਸ਼ੀ ਅੰਤਰਾਤਮੇ ਨੂੰ ਝੱਲਣੀ ਪਈ। ਇਸ ਸ਼ਬਦ ਦੇ ਤੀਸਰੇ ਬੰਦ ਵਿੱਚ ਕਬੀਰ ਜੀ ਨੇ ਸਿੱਧਾ ਹੀ ਕਿਹਾ ਹੈ ਕਿ ਭਲਿਓ, ਇਸੇ ਜੀਵਨ ਦੇ ਵਿੱਚ ਹੀ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਦਾ ਯਤਨ ਕਰੋ। ਕਹੈ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁ ਨ ਭਉਜਲ ਫੇਰਾ। ਆਮ ਇੱਕ ਧਾਰਨਾ ਇਹ ਵੀ ਪਾਈ ਜਾਂਦੀ ਹੈ ਕਿ ਜੇ ਹੁਣ ਦੇ ਜੀਵਨ ਵਿੱਚ ਸਾਡੇ ਪਾਸੋਂ ਕੋਈ ਗਲਤੀ ਹੋ ਗਈ ਤਾਂ ਸਾਡੇ ਪੁੱਤ ਪੋਤਰੇ ਦਾਨ ਪੁੰਨ ਕਰਕੇ ਸਾਨੂੰ ਮਰਨ ਤੋਂ ਬਾਅਦ ਵੀ ਪੁਜਾਰੀ ਰਾਹੀਂ ਮੁਕਤ ਕਰਾ ਸਕਦੇ ਹਨ। ਇਹ ਇੱਕ ਬਹੁਤ ਵੱਡਾ ਭਰਮਜਾਲ ਹੈ। ਕਬੀਰ ਜੀ ਕਹਿ ਰਹੇ ਹਨ ਕਿ ਖੇਤ ਹੀ ਕਰੋ ਨਿਬੇਰਾ, ਭਾਵ ਜਿਉਂਦੇ ਜੀ ਹੀ ਸੱਚੇ ਗਿਆਨ, ਸੱਚੇ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ, ਤਾਂ ਕਿ ਮੁੜ ਫਿਰ ਕਦੇ ਵੀ ਵਿਕਾਰਾਂ ਵਾਲੇ ਜੀਵਨ ਵੱਲ ਬਹੁ ਨਾ ਹੋਏਗੋ ਫੇਰਾ, ਬਹੁ ਨਾ ਭਉਜਲ ਫੇਰਾ ਨਾ ਜਾਇਆ ਜਾਏ। ਅਬ ਕੀ ਬਾਰ ਬਖਸ਼ ਬੰਦੇ ਕੋ ਆਪਣੀ ਗਲਤੀ ਦਾ ਅਹਿਸਾਸ ਹੋਣਾ ਤੇ ਮੁੜ ਅਜਿਹੀ ਗਲਤੀ ਨੂੰ ਨਹੀਂ ਦੁਹਰਾਉਣਾ।
ਇਸ ਸਾਰੇ ਸ਼ਬਦ ਵਿੱਚ ਕਬੀਰ ਜੀ ਮਿੱਠਾ ਸੁਨੇਹਾ ਦੇ ਰਹੇ ਹਨ ਕਿ ਪੂਰਨ ਸੱਚੇ ਗਿਆਨ ਦੇ ਰਾਹੀਂ ਜੇ ਸੱਚ ਦੇ ਧਰਮ ਵਾਲੀ ਜੀਵਨੀ ਬਣਦੀ ਹੈ ਤਾਂ ਉਸ ਵਿੱਚ ਮਨੁੱਖ ਆਉਣ ਵਾਲੇ ਹਰ ਪਹਿਲੂ ਲਈ ਸੁਚੇਤ ਹੋ ਜਾਂਦਾ ਹੈ। ਜੇਕਰ ਮਨੁੱਖ ਵਰਤਮਾਨ ਜੀਵਨ ਵਿੱਚ ਗੁਰੂ ਜੀ ਵੱਲੋਂ ਦੱਸੀ ਕਾਰ ਅਨੁਸਾਰ ਜੀਵਨ ਨਾ ਬਣਾਵੇ ਤਾਂ ਬਾਰ-ਬਾਰ ਔਗੁਣਾ ਕਰਕੇ ਪਛਤਾਉਣਾ ਪੈਂਦਾ ਹੈ। ਸੱਚ ਨੂੰ ਸਾਹਮਣੇ ਰੱਖਣਾ ਹੀ ਧਰਮਰਾਜ ਦੇ ਲੇਖੇ ਲੱਗਣਾ ਹੈ। ਸੱਚ ਨੂੰ ਸਾਹਮਣੇ ਰੱਖਣਾ ਹੀ ਧਰਮਰਾਜ ਦੇ ਲੇਖੇ ਦੀ ਗੱਲ ਹੈ। ਹਰ ਘੜੀ ਗੁਰਗਿਆਨ ਦੇ ਸੱਚੇ ਉਪਦੇਸ਼ ਵਿੱਚ ਹੀ ਜਿਉਣ ਦਾ ਯਤਨ ਕਰਨਾ ਹੈ। ਇਹ ਅਵਸਥਾ ਹੀ ਮੁਕਤ ਅਵਸਥਾ ਹੈ ਤੇ ਜਿਉਂਦੇ ਜੀ ਪ੍ਰਮਾਤਮਾ ਨਾਲ ਇੱਕਮਿਕਤਾ ਹੈ। ਇਸ ਨੂੰ ਕਿਹਾ ਹੈ ਧਰਮਰਾਜ ਦੇ ਰੱਬੀ ਕਾਨੂੰਨ ਨੂੰ ਸਮਝਣਾ। ਨੇਤਾ ਪ੍ਰਤੀ ਅਭਿਆਸ ਦਾ ਨਾਂ ਹੀ ਸੱਚਾ ਜੀਵਨ ਧਰਮਰਾਜ ਦਾ ਲੇਖਾ ਹੈ। ਧਰਮਰਾਜ ਉਹਨਾਂ ਦਾ ਮਿੱਤਰ ਬਣ ਜਾਂਦਾ ਹੈ, ਭਾਵ ਸੱਚੇ ਗੁਣਾਂ ਨਾਲ ਉਹਨਾਂ ਦੀ ਸਾਂਝ ਪੈ ਜਾਂਦੀ ਹੈ ਜਿਹੜੇ ਸੱਚੇ ਸ਼ਬਦੀ ਵਿਚਾਰ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਂਦੇ ਹਨ। ਇਸ ਪ੍ਰਥਾਏ ਬੜਾ ਪਿਆਰਾ ਵਾਕ ਹੈ, ਜਿਨ੍ਹਾਂ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੈ, ਜੋ ਇਛਨ ਸੋ ਪਾਇੰਦੇ ਹਰ ਨਾਮ ਧਿਆਵੈ। ਜਿਸਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਸੋ ਹਰ ਗੁਣ ਗਾਵੈ। ਧਰਮ ਰਾਏ ਤਿਨ ਕਾ ਮਿੱਤ ਹੈ, ਜਮ ਮੱਗ ਨ ਪਾਵੈ। ਹਰ ਨਾਮ ਧਿਆਵੈ ਦਿਨ ਰਾਤ, ਹਰ ਨਾਮ ਸਮਾਵੈ। ਵਾਰ ਮਾਰੂ ਮਹੱਲਾ ਤੀਜਾ ਪੰਨਾ 1091। ਜਿਨ੍ਹਾਂ ਨੇ ਵੀ ਸ਼ਬਦ ਦੁਆਰਾ ਆਪਣੇ ਮਨ ਨੂੰ ਖੋਜਿਆ ਹੈ, ਉਹ ਸ਼ੁਭ ਗੁਣਾਂ ਦੀ ਦਾਤ ਪ੍ਰਾਪਤ ਕਰ ਲੈਂਦੇ ਹਨ। ਇਹ ਅਵਸਥਾ ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੇ, ਸੋ ਹਰ ਗੁਣ ਗਾਵੇ ਦੀ ਰੱਖੀ ਹੈ ਤੇ ਇਸ ਸੁਭਾਅ ਦਾ ਧਰਮਰਾਜ ਰੱਬ ਦੀ ਨਿਯਮਾਵਲੀ ਮਿੱਤਰ ਬਣ ਜਾਂਦੀ ਹੈ ਤੇ ਵਿਕਾਰਾਂ ਦਾ ਕੋਈ ਵੀ ਡਰ ਨਹੀਂ ਰਹਿ ਜਾਂਦਾ। ਸੋ ਧਰਮਰਾਜ ਸੱਚ ਦੇ ਰੂਪ ਵਿੱਚ ਸਾਡੇ ਅੰਤਰ ਆਤਮੇ ਵਿੱਚ ਬੈਠਾ ਹੈ, ਪਰ ਸਾਨੂੰ ਔਗਣ ਛੋੜ ਗੁਣਾਂ ਕੋ ਧਾਵੋ ਦਾ ਅਭਿਆਸ ਕਰਨਾ ਹੈ।